ਜਿਹੜੇ ਇਸ ਗੱਲ ਨੂੰ ਕਰਦੇ ਆ, ਕੋ ਮਿਲ ਰਾਮ ਕੋ ਪੂਜਨ ਧਾਇਓ, ਤੇ ਅੱਗੇ ਬਚਨ ਹੈ, ਕੂਰ ਕਿਰਿਆ ਉਪਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਝੂਠੀਆਂ ਕਿਰਿਆਵਾਂ ਤੇ ਰਸਮ ਰਿਵਾਜਾਂ 'ਚ ਧਰਮ ਦੇ ਨਾਂ ਤੇ ਲੋਕ ਉਲਝੇ ਹੋਏ ਆ। ਜਿਹੜਾ ਅਸਲ ਰੱਬ ਹੈ, ਉਹਦਾ ਭੇਦ ਮਹਾਰਾਜ ਕਹਿੰਦੇ ਅਜੇ ਤੱਕ ਸਮਝਿਆ ਨਹੀਂ। ਤੇ ਸੈਯਦ ਭੀਖਨ ਸ਼ਾਹ ਜੀ ਪੱਛਮ ਵੱਲ ਮੁਖ ਕਰਕੇ ਨਮਾਜ਼ ਪੜ੍ਹਦੇ ਆ, ਰੋਜ਼ ਪੜ੍ਹਦੇ ਆ, ਅੱਜ ਪੜ੍ਹਨ ਲੱਗੇ ਆ। ਜਦੋਂ ਪੱਛਮ ਵੱਲ ਮੁਖ ਕਰਕੇ ਤੇ ਸਾਰੇ ਚੇਲੇ ਬੈਠੇ ਆ ਨਾਲ ਨਮਾਜ਼ ਪੜ੍ਹਨ ਵਾਸਤੇ, ਤੇ ਮੁਸੱਲਾ ਭੀਸ਼ਮ ਭੀਖਨ ਸ਼ਾਹ ਜੀ ਦਾ ਵੀ ਵਿਛਾਇਆ ਗਿਆ ਚੇਲਿਆਂ ਦੁਆਰਾ, ਤੇ ਸਾਰੇ ਪੱਛਮ ਨੂੰ ਮੁਖ ਕਰਕੇ। ਉਹਨਾਂ ਦੀ ਕੀ ਕੁਰਬਾਨੀ ਆ, ਇੱਕ ਗੱਲ ਕਹਿ ਕੇ ਸਮਾਪਤੀ ਆ। ਉਹਨਾਂ ਦਾ ਸ਼ੁਕਰ ਕਰਨ ਦਾ ਯਤਨ ਕਰੀਏ। ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਆ ਨਾ, ਇਤਿਹਾਸ ਵਿੱਚ ਆਉਂਦਾ, ਸਾਡੇ ਬੜੇ ਪਿਆਰੇ ਸਾਡੇ ਜ਼ਿਲ੍ਹੇ ਦੇ ਕਵੀ ਨੇ ਸਰਦਾਰ ਕਰਤਾਰ ਸਿੰਘ ਜੀ ਮਲੰਗਣ, ਪੂਰੇ ਹੋ ਗਏ ਆ। ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ, ਇੱਕ ਉਹਨਾਂ ਦੀ ਕਵਿਤਾ ਉਹਦੇ ਵਿੱਚ ਲਿਖਦੇ ਆ, ਸਿੰਘਾਂ ਨੇ ਕਿਹਾ ਗੜ੍ਹੀ ਛੱਡ ਕੇ ਚਲੇ ਜਾਓ। ਟੁੱਕੇ ਬੁੱਲ੍ਹ ਹਜ਼ੂਰ ਨੇ ਖਾ ਘੂਰੀ, ਕਿਹਾ ਕਿਹੜਾ ਸਰਦਾਰ ਏ ਬੋਲਦਾ ਏ? ਸੇਵਕ ਬੋਲਦਾ ਸਿੱਖ ਨੇ ਕਿਹਾ ਅੱਗੋਂ, ਮੈਂ ਨਹੀਂ ਬੋਲਦਾ ਪਿਆ, ਪੰਥ ਸਾਰਾ ਬੋਲਦਾ ਏ, ਪਿਆ ਦੇਸ਼ ਪਿਆਰ ਵਿੱਚ ਬੋਲਦਾ ਏ। ਫਿਰ ਉਹ ਲਿਖਦੇ ਨੇ, ਕਹਿੰਦੇ ਬੈਠਾ ਮਜ਼ਲੂਮ ਦੇ ਹਿਰਦੇ ਅੰਦਰ ਪਿਆ ਆਪ ਕਰਤਾਰ ਇਹ ਬੋਲਦਾ ਏ। ਜਦੋਂ ਸਿੱਖਾਂ ਨੇ ਕਿਹਾ ਨਾ ਛੱਡ ਕੇ ਚਲੇ ਜਾਓ, ਤੇ ਮਹਾਰਾਜ ਬੜੇ ਰੋਹ ਚ ਆ ਕੇ ਕਹਿੰਦੇ ਕਿਉਂ ਜਾਵਾਂ? ਕਿਹੜਾ ਕਹਿੰਦਾ ਮੈਂ ਗੜ੍ਹੀ ਛੱਡ ਕੇ ਚਲਿਆ ਜਾਵਾਂ? ਅਸੀਂ ਆਪ ਜਾਵਾਂਗੇ ਕੱਲ੍ਹ ਜੰਗ ਦੇ ਮੈਦਾਨ ਅੰਦਰ। ਤੇ ਸਿੱਖਾਂ ਨੂੰ ਜਦੋਂ ਉਹਨਾਂ ਕਿਹਾ ਚਲੇ ਜਾਓ, ਤੇ ਮਹਾਰਾਜ ਨੇ ਜਵਾਬ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੋਬਿੰਦ ਕਿਹਾ ਗੰਭੀਰਤਾ ਨਾਲ, ਸਿੰਘੋ ਕੀ ਮੈਂ ਪਿੱਠ ਵਿਖਾ ਕੇ ਨੱਠ ਜਾਵਾਂ?
ਚੌ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ। ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ, ਬੋਲੋ ਜੀ।
ਗੁਰੂ ਜੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਸ਼ਾਹੇ ਸ਼ਾਨਸ਼ਾਹ ਨਾਸਰੋ ਮਨਸੂਰ, ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਗਮਨ ਪੁਰਬ ਅੱਜ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਵਿਖੇ ਬੜੇ ਉਤਸ਼ਾਹ ਔਰ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ ਹੈ। ਜੋ ਸ਼ਾਮ ਨੂੰ ਨਿਤਨੇਮ ਦੇ ਜਾਪ, ਰਹਿਰਾਸ ਸਾਹਿਬ ਦੇ ਪਾਠ ਤੋਂ ਉਪਰੰਤ ਗੁਰੂ ਦੇ ਪਿਆਰਿਆਂ ਨੇ ਕਥਾ ਦੁਆਰਾ, ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸਾਡੇ ਬਹੁਤ ਸਤਿਕਾਰਯੋਗ ਭਾਈ ਹਰਮੀਤ ਸਿੰਘ ਜੀ ਖੁੰਡੀ ਵਾਲੇ, ਜਿਨ੍ਹਾਂ ਨੇ ਸਰਬੱਤ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਗੁਰੂ ਸਾਹਿਬ ਦਾ ਜੋ ਜੀਵਨ ਹੈ, ਤਰਤਾਲੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਜਿਹੇ ਕੰਮ ਕੀਤੇ ਜਿਨ੍ਹਾਂ ਨੂੰ ਅੱਜ ਦਾ ਕੋਈ ਵੀ ਜਿਹੜਾ ਮਹਾਨ ਤੋਂ ਮਹਾਨ ਬਲਵਾਨ ਨੇਤਾ ਜੋ ਹੈ ਜਾਂ ਕੋਈ ਰਹਿਬਰ ਹੈ ਜਾਂ ਬਹਾਦਰ ਸੂਰਮਾ ਜੋ ਹੈ, ਉਹ ਵੀ ਨਹੀਂ ਕਰ ਸਕਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਹਿੰਦੂ ਧਰਮ ਦੀ ਜਨੇਊ ਦੀ ਰਾਖੀ ਵਾਸਤੇ ਤੋਰਿਆ। ਇਸੇ ਤਰ੍ਹਾਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਮੁੱਚੀ ਜਾਤਾਂ ਦੇ ਲੋਕਾਂ ਨੂੰ ਇੱਕ ਬਾਟੇ ਵਿੱਚ ਅੰਮ੍ਰਿਤ ਦੀ ਦਾਤ ਦੇ ਕਰਕੇ ਉਹਨਾਂ ਨੂੰ ਮਹਾਨ ਔਰ ਬਹੁਤ ਵੱਡੀ ਮੁਗਲ ਸਲਤਨਤ ਦੇ ਵਿਰੁੱਧ ਲੜਨ ਵਾਸਤੇ ਤਿਆਰ ਕੀਤਾ। ਉਹਨਾਂ ਦੇ ਵਿੱਚ ਬਹਾਦਰੀ ਦੀ ਰੂਹ ਫੂਕੀ ਔਰ ਅੰਮ੍ਰਿਤ ਛਕਣ ਤੋਂ ਬਾਅਦ ਉਹ ਚਿੜੀਓਂ ਸੇ ਮੈਂ ਬਾਜ਼ ਤੁੜਾਊਂ ਤਬੋ ਗੋਬਿੰਦ ਸਿੰਘ ਨਾਮ ਕਹਾਊਂ, ਸਵਾ ਲੱਖ ਦੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਉਹਨਾਂ ਨੂੰ ਲੜਾਇਆ। ਔਰ ਸਤਿਗੁਰਾਂ ਦੇ ਜਿਹੜੇ ਪਰਉਪਕਾਰ ਹਨ ਉਹ ਬੇਅੰਤ ਹਨ, ਜਿਨ੍ਹਾਂ ਦੇ ਕਰਕੇ ਜਿਹੜੇ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਹੋਈ ਮਿਲੀ ਹੈ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰਕੇ ਮਿਲੀ ਹੈ, ਕਿਉਂਕਿ ਉਹਨਾਂ ਨੇ ਹਿੰਦੁਸਤਾਨ ਦੇ ਦੱਬੇ ਹੋਏ ਲੋਕਾਂ ਨੂੰ, ਲਤਾੜੇ ਹੋਏ ਲੋਕਾਂ ਨੂੰ ਇੱਕ ਬਹਾਦਰ ਕੌਮ ਬਣਾ ਦਿੱਤਾ ਔਰ ਨਾਲ ਹੀ ਉਹਨਾਂ ਨੇ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਦਿੱਤੀ ਹੈ। ਸੋ ਸਤਿਗੁਰਾਂ ਦੇ ਪਰਉਪਕਾਰ ਅਸੀਂ ਸਾਰੀ ਉਮਰ ਜਿਹੜੇ ਹਾਂ ਯਾਦ ਕਰਦੇ ਹੋਏ ਉਹਨਾਂ ਦੇ ਦੇਣ ਨਹੀਂ ਦੇ ਸਕੇ ਦੇ ਸਕਦੇ। ਆਓ ਸਾਰੀ ਕੌਮ ਜਿਹੜੀ ਹੈ ਸਤਿਗੁਰਾਂ ਦੇ ਦਿੱਤੇ ਉਪਦੇਸ਼ ਵਿੱਚ ਗੁਰੂ ਵਾਲੇ ਬਣ ਕੇ ਅੰਮ੍ਰਿਤਧਾਰੀ ਹੋਈਏ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਨਿਮਾਣੇ ਬੱਚੇ ਆ ਸੰਗਤਾਂ ਦੇ। ਅੱਜ ਜੋ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਜੋ ਭਾਈ ਸਾਹਿਬ ਨੇ ਦੱਸਿਆ, ਉਹਨਾਂ ਦੇ ਪ੍ਰਕਾਸ਼ ਪੁਰਬ ਇੱਥੇ ਇੱਥੇ ਅੱਜ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਵਿਖੇ ਮਨਾਏ ਗਏ ਹਨ। ਭਾਈ ਹਰਮੀਤ ਸਿੰਘ ਖੁੰਡੀ ਵਾਲੇ ਜੋ ਬਾਬਾ ਬ- ਬੰਦਾ ਸਿੰਘ ਬਹਾਦਰ ਦੇ ਦਰ ਤੇ ਉੱਥੇ ਗੁਰਦਾਸ ਸਿੰਘ ਕੋਲ ਕਥਾ ਕਰਦੇ ਆ, ਉਹਨਾਂ ਨੇ ਕਥਾ ਦੀ ਸੇਵਾ ਨਿਭਾਈ, ਸਾਰੀਆਂ ਸੰਗਤਾਂ ਨੇ ਬੜਾ ਆਨੰਦ ਲਿਆ। ਤੇ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਵਿੱਚ ਰੋਜ਼ਾਨਾ ਰਹਿਰਾਸ ਦੇ ਪਾਠ ਤੋਂ ਬ- ਪਾਠ ਤੋਂ ਬਾਅਦ ਪੰਤਾਲੀ ਮਿੰਟ, ਪੌਣਾ ਘੰਟਾ ਨਾਮ ਸਿਮਰਨ, ਜੋ ਸਭ ਤੋਂ ਜ਼ਰੂਰੀ ਆ ਇਸ ਦੁਨੀਆ ਵਿੱਚ ਕੰਮ ਕਰਨ ਵਾਲਾ, ਉਹ ਕੀਤਾ ਜਾਂਦਾ ਆ। ਸੰਗਤਾਂ ਆਉਂਦੀਆਂ ਨੇ। ਸਰਦੀਆਂ ਵਿੱਚ ਅ, ਪਸ- ਆਪਣਾ ਅਲਸੀ ਦਾ ਪ੍ਰਸ਼ਾਦ, ਉਹ ਪਿੰਨੀਆਂ ਬਣਾਈਆਂ, ਉਹ ਸੰਗਤਾਂ ਨੂੰ ਬੜੇ ਪਿਆਰ ਨਾਲ ਵਰਤਾਈਆਂ ਜਾਂਦੀਆਂ, ਸੰਗਤਾਂ ਵੀ ਬੜੇ ਸਤਿਕਾਰ ਨਾਲ ਛਕਦੀਆਂ ਹਨ। ਅਤੇ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੀ ਸੰਗਤ ਵੱਧ ਆਏਗੀ ਉਨਾ ਚੰਗਾ ਹੁੰਦਾ। ਜੋ ਬਹੁਤ ਘੱਟ ਸ ਜਾਂਦੇ ਨੇ ਗੁਰਦੁਆਰਾ ਸਾਹਿਬ ਸੰਗਤਾਂ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ ਵੀ ਉਹ ਗੁਰਦੁਆਰਾ ਸਾਹਿਬ ਵਿੱਚ ਆਉਣ ਜਿੱਥੇ ਮਰਜ਼ੀ। ਜੇਕਰ ਇੱਥੇ ਆ ਸਕਦੇ ਆ ਤਾਂ ਸ਼ਾਮ ਸ਼ਾਮ ਨੂੰ ਨਾਮ ਸਿਮਰਨ ਕਰਕੇ ਆਪਣੇ ਜ- ਜੋ ਜੀਵਨ ਮਿਲਿਆ ਆ ਉਹਨੂੰ ਸਫਲ ਕਰਨ ਦੀ ਕੋਸ਼ਿਸ਼ ਕਰੀਏ।